ਹਾਂਜੀ ਮਿੱਤਰੋ, ਅੱਜ ਗੱਲ ਕਰਦੇ ਹਾਂ ਜੋੜ ਮੇਲਾ ਫਫੜੇ ਭਾਈ ਕੇ 2025 ਦੇ ਵਿੱਚ। ਤੇ ਮੇਲੇ ਦੇ ਵਿੱਚ ਮਿੱਤਰੋ ਦੇਖਦੇ ਹਾਂ ਸਭ ਤੋਂ ਇੰਟਰਸਟਿੰਗ ਗੇਮ। ਆਜੋ, ਬੜੀ ਘੈਂਟ ਗੇਮ ਆ ਯਾਰ, ਜੁੜੇ ਹੋਇਆ ਅੱਜ।
ਪੈਸੇ ਧਰੋ ਜੀ, ਫੇਰ ਮਾਰਾ ਬਾਅਦ ਚ ਮੈਨੂੰ ਪਤਾ ਲੱਗਾ। ਮੈਂ 20 ਇੱਕ ਤੇ ਧਰੇ ਨੇ। ਪੈਸੇ ਲੱਗੇ ਹੋਣਗੇ, ਮੈਂ ਪੈਸੇ ਫੇਰ ਦਊਂਗਾ ਜੀ। ਮੈਂ ਪੈਸੇ ਦੇ ਦੇਣੇ, ਠੀਕ ਆ?
ਮੇਰੇ ਲੱਗੇ ਹੋਏ ਨੇ 20 ਇੱਕ ਤੇ।
ਇੱਕ,
ਮੇਰੇ ਤਾਂ ਘਰੇ ਪਏ ਨੇ ਪਹਿਲਾਂ।
ਸਾਡਾ ਇੱਕ ਆ, ਚਾਰ ਆ, ਤਿੰਨ।
ਇੱਕ, ਦੋ, ਛੇ ਜਮਾ ਖਾਲੀ ਆ ਬਾਈ ਹੁਣ ਇਸ ਟਾਈਮ।
ਛੇ ਤੇ ਮੇਰੇ ਨੇ 10 ਹੋਰ। ਤਾਂ ਹੈ ਨਹੀਂ ਜੇ ਤਾਂ ਨਾ ਮੈਂ ਖੋਲੇ।
ਜੇ ਆ ਗਿਆ ਮੈਂ ਦੇਣੇ ਨਹੀਂ, ਸਿੱਧੀ ਗੱਲ ਆ।
ਮਿੱਤਰੋ, ਤੁਹਾਨੂੰ ਖੇਡ ਦੱਸਦਾ, ਦੇਖੀ, ਆਹ ਬਾਈ ਨੇ ਰੀਟੀਆਂ ਲਾਈਆਂ ਹੋਈਆਂ।
ਕੰਮ ਆ, ਚਾਹੇ ਦੇਖ ਲੈ ਯਾਰ, ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ ਬਾਈ।
ਤੁਸੀਂ ਇਹ ਖੇਡ ਦੇਖੀ ਹੋਊ ਸ਼ਾਇਦ, ਉਹ ਨੰਬਰ ਲਾਏ ਹੋਏ ਨੇ।
ਇਹਨੂੰ ਲੂਡੋ ਕਹੀ ਆ।
ਲੂਡੋ। ਇਹ ਅਸਲ ਮੇਲਿਆਂ ਦਾ ਮਨੋਰੰਜਨ ਹੈ ਇਹ।
ਮਨੋਰੰਜਨ ਮੇਲਾ।
ਹਾਂ। ਆਹ ਦੇਖ, ਇਹ ਤੇ ਆਹ ਡੀਟੀ ਆ, ਹੁਣ ਚੱਕੂਗਾ, ਤੁਸੀਂ ਦੇਖੀ ਜਾਇਓ।
ਪੰਜ ਤੇ ਬਈ।
ਪੰਜ ਤੇ ਹੋਇਆ।
ਜਿਵੇਂ ਉਹ ਮੁੰਡੇ ਨੇ ਹੁਣ ਪੰਜ ਤੇ ਲਾਇਆ ਵੀ ਦੇਖੋ ਕਿੰਨਾ ਆਉਂਦਾ, ਉਹ ਤੇ ਇੱਕ ਤੇ ਲਾਤਾ ਨਾ।
ਤਿੰਨ, ਇੱਕ। ਛੇ ਬਾਈ, ਹੁਣ ਫੇਰ ਖਾਲੀ ਆ।
ਖਾਲੀ ਆ ਬਈ ਓਏ।
ਇੱਕ ਤੇ ਮੇਰੇ ਨੇ, ਛੇ ਤੇ 10, ਛੇ ਤੇ 10 ਹੈਗੇ, ਮੈਂ ਦਿੰਦਾ।
ਪੰਜ ਤੇ ਇੱਕ ਤੇ ਲਾ ਬਾਈ, ਫਿਰ ਪਤਾ ਨਹੀਂ ਲੱਗਣਾ ਹੁਣ ਮੈਨੂੰ।
ਯਾਰ ਆ ਤੇ
ਇੱਕ ਤੇ ਲਾ ਇੱਕ ਦੋ ਬਹੁਤ ਦੂਰ ਆ।
ਮੇਰੇ ਘਰੇ। ਓਏ, ਤੁਸੀਂ ਬੋਲੋ ਬਾਈ, ਪਹਿਲਾਂ ਨਾ
ਇੱਕ ਨੰਬਰ ਲਾ, ਕਿਹੜਾ ਮਰਜ਼ੀ ਲਾ ਲਾ।
10 ਤਾਂ ਇੱਥੇ, 20 ਉੱਥੇ ਆ।
10 ਮੈਂ ਧਰ ਤੇ ਇੱਕ ਤੇ।
ਆ 20 ਲਾ ਦੇ ਤੇਰੇ। 10।
ਮੇਰੇ ਇੱਕ ਤੇ ਨੇ 10।
ਹੁਣ ਫਿਰ ਉੱਥੋਂ ਜਾ ਕੇ ਇੱਕ ਤੇ ਦੂਰ ਹੈਗਾ ਤੇ ਇਹ ਕਿਹਦੇ ਦੋ ਜਣਿਆਂ ਦੇ ਨੇ?
ਆ ਬਈ ਸਾਡੇ।
ਆ ਇਹਦੇ ਨੇ ਇੱਕ, ਇੱਕ ਇਹਦੇ ਨੇ 10।
ਆ ਤਿੰਨ ਤੇ ਮੇਰੇ ਨੇ, ਤਿੰਨ ਤੇ ਵੀ ਇੱਕ, ਇੱਕ ਤੇ ਵੀ ਆ।
ਚੱਕ ਦੇ ਮਿੰਟ ਮਾਰੋ।
ਪੰਜ ਇਹਦਾ ਗਾ। ਪੰਜ ਇਹਦਾ ਮੁੰਡੇ ਦਾ ਵੀਰੇ।
ਆ ਮੇਰੇ
ਲੈ ਹੁਣ ਲਾ ਕੇ ਬਈ।
ਇਹ ਤੇ ਠੀਕ ਹੈ, ਮੈਂ ਮਤਲਬ ਇਹ ਤੇ ਤੇਰੇ 20 ਹੋ ਗਏ।
30 ਲੱਗੇ ਹੋਏ, 30।
30, 30 ਲਾ ਦੇ ਤਾਂ।
ਆ ਮੇਰੇ ਲੱਗੇ ਹੋਏ ਨੇ 10 ਇੱਥੇ, ਪੰਜ ਤੇ।
ਚੱਕ ਲਾ।
ਚੱਕ ਲੈ।
ਚਾਰ ਆ ਗਿਆ। ਖੜ ਜਾ, ਖੜ ਜਾ ਬਾਈ, ਖੜ ਜਾ, ਖੜ ਜਾ, ਖੜ ਜਾ। ਪਹਿਲਾਂ 10 ਕਿਹਦਾ ਲੱਗਿਆ ਹੋਇਆ ਬਾਈ?
50 ਮੇਰੇ।
ਤੇਰੇ ਉਹ ਤਾਂ 10 ਕਿਹਦਾ ਲੱਗਿਆ ਹੋਇਆ ਸੀ? ਆ ਲੈ ਬਾਈ, 50 ਤੂੰ ਤਾਂ ਲੈ।
ਆ ਵੀਰੇ 20 ਧਰਤੇ ਹੋਏ ਸੀ ਯਾਰ, ਟੁੱਟੇ ਲੈ ਲੈ, ਟੁੱਟੇ ਲੈ ਲੈ।
ਠੀਕ ਆ, ਠੀਕ ਆ।
ਚਾਰ ਕਿਹੜੇ ਨੂੰ ਬਾਈ ਨੂੰ ਆ ਗਿਆ?
50 ਚੱਕ ਲੈ ਬਾਈ, ਇਹਨੂੰ ਬਈ 250 ਇਹਨੂੰ ਆ ਗਿਆ, ਇਹਨੇ 50 ਲਾਇਆ ਸੀਗਾ, ਉਹਨੂੰ ਮੰਨ ਲਾ ਵੀ 10 ਲਾਈ ਸੀ, 50।
ਅੱਛਾ, 10 ਲਾਈ ਸੀ, 50। ਕੈ ਤੇ ਲਾਈ ਦੀ ਪ੍ਰਧਾਨ ਤੈਂ?
ਮੈਂ ਚਾਰ ਤੇ ਬਾਈ।
ਚਾਰ ਤੇ, ਤੈਂ ਵੀ ਚਾਰ ਤੇ ਲਾਈ ਦੀ? Very good. ਇਹ ਆ ਮਨੋਰੰਜਨ ਭਰਾਵੋ ਮੇਲਿਆਂ ਦਾ। ਤੇ ਗੇਮ ਕਿਵੇਂ ਲੱਗੀ ਜਰੂਰ ਦੱਸਿਓ ਕਮੈਂਟ ਦੇ ਵਿੱਚ। ਆਜੋ ਆਪਾਂ ਮੇਲਾ ਦੇਖਦੇ ਹਾਂ ਮਿੱਤਰੋ ਅਗਲਾ, ਤੇ ਜਲੇਬੀਆਂ ਤੋਂ ਆਪਾਂ ਕਰ ਲਈਏ ਸਟਾਰਟ, ਹਨਾ। ਤੇ ਫਫੜੇ ਭਾਈ ਕੇ ਮੇਲਾ ਬਹੁਤ ਸਾਲ ਪਹਿਲਾਂ ਦਾ ਲੱਗਦਾ, ਸਾਡੀਆਂ ਸੁਰਤਾਂ ਤੋਂ, ਦਾਦੇ ਪੜਦਾਦੇ ਵੇਲਿਆਂ ਦਾ ਮੇਲਾ ਲੱਗਦਾ। ਮਾਨਸਾ ਜ਼ਿਲ੍ਹੇ ਦੇ ਪਿੰਡ ਫਫੜੇ ਭਾਈ ਕੇ। ਭਾਈ ਬਹਿਲੋ ਸਭ ਤੋਂ ਪਹਿਲੋਂ, ਅਕਸਰ ਆਪਾਂ YouTube ਤੇ, Facebook ਤੇ ਭਾਈ ਬਹਿਲੋ ਜੀ ਬਾਰੇ ਬਹੁਤ ਕਥਾਵਾਂ ਸੁਣੀਆਂ ਨੇ, ਹਨਾ।
ਬਹੁਤ ਰਾਗੀਆਂ ਨੇ ਦੱਸਿਆ, ਗਾਇਆ ਹਨਾ। ਭਾਈ ਬਹਿਲੋ ਸਭ ਤੋਂ ਪਹਿਲਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਲੱਗਦਾ। ਬਹੁਤ ਦੂਰੋਂ ਦੂਰੋਂ ਜਿਹੜੇ ਸਿੱਧੂ ਗੋਤ ਨਾਲ ਸੰਬੰਧਿਤ ਨੇ, ਉਹ ਬਹੁਤ ਦੂਰੋਂ ਦੂਰੋਂ ਆ ਕੇ ਜਿਵੇਂ ਹਾਜ਼ਰੀ ਲਾਉਂਦੇ ਆ, ਨਤਮਸਤਕ ਤੇ ਹਨਾ, ਰਾਤ ਰਹਿੰਦੇ ਹੈਗੇ ਤੇ ਇਸ ਤਰ੍ਹਾਂ ਆਉਂਦੇ ਆ। ਤੇ ਇੱਕ ਗੱਲ ਖਾਸੀਅਤ ਇਸ ਮੇਲੇ ਦੀ ਇਹ ਆ, ਜਿਵੇਂ ਹੁਣ ਉਮਰ ਮੁਤਾਬਕ, ਜਿਵੇਂ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਅਲੱਗ-ਅਲੱਗ ਮਤਲਬ ਜਗ੍ਹਾ ਤੇ, ਜਿਵੇਂ ਆਹ ਬੁੱਢਿਆਂ ਦਾ ਪ੍ਰੋਗਰਾਮ ਚੱਲੀ ਜਾਂਦਾ, ਵੱਡੀ ਏਜ ਦੇ ਮਤਲਬ ਜਿਹੜੇ ਬਜ਼ੁਰਗ ਨੇ ਉਹਨਾਂ ਖਾਤਰ ਅਲੱਗ, ਮਤਲਬ ਇਸ ਤਰ੍ਹਾਂ ਕਵੀਸ਼ਰੀ ਕਹਿ ਲਓ ਜਾਂ ਰਾਗੀ ਕਹਿ ਲਓ, ਜੋ ਮਰਜ਼ੀ ਹੈ ਨਾ, ਬਹੁਤ ਵਧੀਆ ਜੀ ਲਾਉਂਦੇ ਨੇ। ਤੇ ਬੱਚਿਆਂ ਨੂੰ ਤੇ ਛੋਟੇ ਬੱਚਿਆਂ ਲਈ ਆਹ ਮਨੋਰੰਜਨ ਹੋ ਗਿਆ ਅਲੱਗ ਜਗ੍ਹਾ ਤੇ। ਇਹ ਨਹੀਂ ਹੈਗਾ ਵੀ ਇਕੱਠੀ ਕਰਿਆ ਪਿਆ ਸਾਰਾ ਕੁਝ ਲਗੜ ਤੋਂ। ਤੇ ਚੰਡੋਲਾਂ ਚੰਡੂਲਾਂ, ਲੜਾਈਆਂ ਫੜਾਈਆਂ ਵੀ। ਆਜੋ ਫਿਰ ਆਪਾਂ ਅੱਗੇ ਦੀ ਐਂਟਰੀ ਗੁਰਦੁਆਰਾ ਸਾਹਿਬ ਚ ਮਾਰਦੇ ਹਾਂ। ਤੇ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਖੁੱਲ੍ਹੀ ਡੁੱਲ੍ਹੀ ਜਗ੍ਹਾ। ਜਦੋਂ ਤੱਕ ਆਪਾਂ ਮੇਲੇ 'ਚ ਆਈਏ ਤੇ ਪਕੌੜੇ ਸ਼ਕੌੜੇ ਨਾ ਖਾਈਏ, ਉਦੋਂ ਤੱਕ ਲੱਜਤ ਹੀ ਨਹੀਂ ਆਉਂਦੀ, ਜਦੋਂ ਜਲੇਬੀਆਂ ਨੂੰ ਹੱਥ ਨਾ ਪਾਈਏ, ਹਨਾ। ਵੈਸੇ ਤਾਂ ਲੰਗਰ ਬਾਬਾ ਜੀ ਦੇ ਨਾਂ ਤੇ ਬਹੁਤ ਚੱਲਦੇ ਆ। ਬਾਕੀ ਆਜੋ ਆਪਾਂ ਸਾਖੀ ਸਾਰੀ ਸੁਣੀ ਲੈਂਦੇ ਹਾਂ ਇਤਿਹਾਸ ਬਾਬਾ ਜੀ ਬਾਰੇ।
ਹੁਣ ਜਿਹੜੇ ਕੁਝ ਮਾਲਵੇ ਦੇ ਪਿੰਡ ਨੇ, ਖਾਸ ਕਰਕੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਨਾਮ ਭਾਈ ਕਾ ਲੱਗਦਾ ਹੈ, ਉਹਨਾਂ ਪਿੰਡਾਂ ਦੇ ਵਿੱਚ ਭਾਈ ਬਹਿਲੋ ਜੀ ਦੀ ਅੰਸ਼ ਬੰਸ਼ ਅੱਜ ਵੀ ਮੌਜੂਦ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਸੀਗੇ ਰਹਿੰਦੇ, ਉਹ ਆਪਣੇ ਧੀਆਂ ਪੁੱਤਾਂ ਦਾ ਆਪਸ ਵਿੱਚ ਵਿਆਹ ਨਹੀਂ ਸੀ ਕਰਦੇ। 12-13 ਪਿੰਡ ਮੰਨੇ ਜਾਂਦੇ ਸੀ, ਜਿਵੇਂ ਭਗਤਾ ਭਾਈ ਕਾ, ਫਫੜਾ ਭਾਈ ਕਾ, ਇਦਾਂ ਦੇ 12-13 ਪਿੰਡ ਨੇ ਜਿਨ੍ਹਾਂ ਦੇ ਪਿੱਛੇ ਭਾਈ ਕਾ ਲੱਗਦਾ ਹੈ। ਇਹ ਮੰਨਦੇ ਸੀ ਕਿ ਅਸੀਂ ਆਪਸ ਦੇ ਵਿੱਚ ਭੈਣ ਭਰਾ ਹੀ ਹਾਂ। ਤਾਂ ਇਹ ਜਿਹੜੀ ਇੱਥੇ ਅੰਸ਼ ਵੰਸ਼ ਸੀ, ਗੁਰੂ ਅੰਸ਼ ਵੰਸ਼ ਸੀ, ਉਹ ਭਾਈ ਬਹਿਲੋ ਜੀ ਦੀ ਵਸਦੀ ਹੈ, ਅੱਜ ਵੀ ਵਸਦੀ ਹੈ। ਤੁਸੀਂ ਉਹਨਾਂ ਦੀ ਪੀੜ੍ਹੀਆਂ ਨੂੰ ਅੱਜ ਵੀ ਜਾ ਕੇ ਮਿਲ ਸਕਦੇ ਹੋ, ਸੌਖੀਆਂ ਹੀ ਲੱਭ ਜਾਂਦੀਆਂ ਨੇ ਉਹ ਇਸ ਏਰੀਏ ਦੇ ਵਿੱਚ। ਹੁਣ ਤਾਂ ਕਿਉਂਕਿ ਕਾਫੀ ਸਮਾਂ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਹੋਰ ਬਾਹਰੋਂ ਪਿੰਡਾਂ ਦੇ ਲੋਕ ਵੀ ਆ ਕੇ ਰਹਿਣ ਲੱਗ ਗਏ ਨੇ, ਹੋਰ ਗੋਤਾਂ ਦੇ ਵੀ ਆ ਕੇ ਪਿੰਡ ਜਿਹੜੇ ਲੋਕ ਨੇ ਉਹ ਇਹਨਾਂ ਪਿੰਡਾਂ ਵਿੱਚ ਰਹਿਣ ਲੱਗ ਗਏ ਨੇ। ਭਾਈ ਬਹਿਲੋ ਜੀ ਦਾ ਗੋਤ ਸਿੱਧੂ ਸੀ, ਹੋਰ ਜਿਵੇਂ ਧਾਲੀਵਾਲ ਹੋ ਗਏ, ਢਿੱਲੋਂ, ਗਿੱਲ ਜਾਂ ਹੋਰ ਵੀ ਜਿਹੜੇ ਗੋਤਾਂ ਦੇ ਲੋਕ ਨੇ ਉਹ ਇੱਥੇ ਆ ਕੇ ਰਹਿਣ ਲੱਗ ਗਏ। ਹੁਣ ਤਾਂ ਇਹਨਾਂ ਪਿੰਡਾਂ ਵਿੱਚ ਵੀ ਆਪਸ ਵਿੱਚ ਵਿਆਹ ਕਰਨ ਦਾ ਰਿਵਾਜ ਚੱਲ ਪਿਆ, ਪਰ ਪਹਿਲਾਂ ਹਾਂ ਇਹਨਾਂ ਪਿੰਡਾਂ ਵਿੱਚ ਇਹ ਗੱਲ ਜ਼ਰੂਰ ਹੁੰਦੀ ਸੀ ਕਿ ਆਪਸ ਵਿੱਚ ਵਿਆਹ ਨਹੀਂ ਸੀ ਕਰਦੇ। ਤੇ ਜਿਹੜਾ ਭਾਈ ਬਹਿਲੋ ਸੀ, ਇਹਨਾਂ ਕੋਲੇ ਜਿਹੜੀਆਂ ਭੂਤਾਂ ਸੀ, ਪ੍ਰੇਤਾਂ ਸੀ, ਉਹਨਾਂ ਤੋਂ ਇਹਨਾਂ ਨੇ ਕਿਵੇਂ ਸੇਵਾ ਲਈ ਤੇ ਮਹਾਰਾਜ ਨੇ, ਦਸਵੇਂ ਪਾਤਸ਼ਾਹ ਜੀ ਨੇ ਆ ਕੇ ਉਹ ਪ੍ਰੇਤਾਂ ਨੂੰ ਕਿਵੇਂ ਛੁਡਵਾਇਆ। ਤੇ ਭਗਤੇ ਭਾਈ ਕੇ ਪਿੰਡ ਦੇ ਵਿੱਚ ਇੱਕ ਖੂਹ ਵੀ ਲੱਗਿਆ ਹੋਇਆ ਜਿਹੜਾ ਭੂਤਾਂ ਦੁਆਰਾ ਬਣਵਾਇਆ ਗਿਆ ਸੀ। ਕਹਿੰਦੇ ਨੇ, ਕੋਈ ਨਹੀਂ ਭਾਈ, ਉਹਨੂੰ ਵੀ ਆ ਜਾਣ ਦਿਓ। ਜਦੋਂ ਭਾਈ ਬਹਿਲੋ ਜੀ ਆਉਂਦੇ ਨੇ ਤਾਂ ਆ ਕੇ ਸਭ ਤੋਂ ਪਿੱਛੇ ਬੈਠ ਜਾਂਦੇ ਨੇ। ਤਾਂ ਮਹਾਰਾਜ ਕਹਿੰਦੇ ਨੇ, ਭਾਈ ਤੂੰ ਪਿੱਛੇ ਕਿਉਂ ਬੈਠ ਗਿਆ? ਤੂੰ ਅੱਗੇ ਆ ਕੇ ਬੈਠ। ਤਾਂ ਬਹਿਲੋ ਜੀ ਦਾ ਜਵਾਬ ਹੁੰਦਾ ਕਿ ਜੀ ਮੇਰੇ ਚੋਂ ਮੁਸ਼ਕ ਮਾਰਦਾ ਹੈ, ਮੈਂ ਆਪਣਾ ਜਿਹੜਾ ਮੜਾਸਾ ਹੈ ਉਹ ਮੈਂ ਲਾਹਿਆ ਨਹੀਂਗਾ, ਇਹਦੇ ਵਿੱਚੋਂ ਦੁਰਗੰਧ ਆ ਰਹੀ ਹੈ, ਇਸੇ ਕਰਕੇ ਮੈਂ ਪਿੱਛੇ ਬੈਠ ਗਿਆ। ਤਾਂ ਮਹਾਰਾਜ ਉਹਨੂੰ ਅੱਗੇ ਬੁਲਾਉਂਦੇ ਨੇ ਤੇ ਘੁੱਟ ਕੇ ਜੱਫੀ ਪਾਉਂਦੇ ਨੇ ਤੇ ਸਿਰ ਦੇ ਉੱਤੇ ਹੱਥ ਫੇਰਦੇ ਨੇ ਤੇ ਮੜਾਸਾ ਲਾਹੁੰਦੇ ਨੇ ਤੇ ਵੇਖਦੇ ਨੇ ਕਿ ਸਿਰ ਦੇ ਵਿੱਚੋਂ ਜਿਹੜੀ ਬਦਬੂ ਸੀ ਉਹ ਆ ਰਹੀ ਸੀ ਤੇ ਉਹ ਸਿਰ ਦੇ ਉੱਤੇ ਹੱਥ ਫੇਰਦੇ ਨੇ, ਕਹਿੰਦੇ ਸਭ ਰੋਗ ਸੀ ਜਿਹੜੇ ਦੂਰ ਕਰ ਦਿੱਤੇ। ਤੇ ਹਿੱਕ ਨਾਲ ਜਦੋਂ ਲਾਇਆ ਤੇ ਕਹਿੰਦੇ ਨੇ, ਭਾਈ ਬਹਿਲੋ ਸਭ ਤੋਂ ਪਹਿਲੋਂ, ਕਿ ਤੁਸੀਂ ਪਿੱਛੇ ਨਹੀਂ ਬੈਠਣਾ, ਤੁਸੀਂ ਸਭ ਤੋਂ ਪਹਿਲਾਂ ਆਓ। ਇੰਨੀ ਗੱਲ ਕਹਿ ਕੇ ਮਹਾਰਾਜ ਪੁੱਛਦੇ ਨੇ, ਮੰਗ ਸਿੱਖਾ ਕੀ ਚਾਹੀਦਾ ਹੈ? ਤਾਂ ਭਾਈ ਬਹਿਲੋ ਦਾ ਜਵਾਬ ਹੁੰਦਾ ਕਿ ਮਹਾਰਾਜ ਤੁਹਾਡਾ ਦਿੱਤਾ ਸਭ ਕੁਝ ਹੈ, ਸਾਨੂੰ ਕੁਝ ਨਹੀਂ ਚਾਹੀਦਾ।
ਜਿਹੜਾ ਅਸੀਂ ਬਜ਼ੁਰਗਾਂ ਕੋਲੋਂ ਸੁਣਦੇ ਆਏ ਹਾਂ, ਸਾਡੇ ਬਜ਼ੁਰਗਾਂ ਕੋਲੋਂ ਜਿਹੜੀ ਦੱਸੀ ਹੋਈ ਗੱਲ ਆ, ਉਹ ਮੈਨੂੰ ਹਜੇ ਵੀ ਚੇਤੇ ਆ, ਕਿਉਂਕਿ ਮੈਂ ਇਹਨਾਂ ਪਿੰਡਾਂ ਦਾ ਰਹਿਣ ਵਾਲਾ, ਉਹਨਾਂ ਪਿੰਡਾਂ ਵੱਲ ਦਾ ਰਹਿਣ ਵਾਲਾ, ਬਜ਼ੁਰਗਾਂ ਕੋਲੋਂ ਬਹੁਤ ਗੱਲਾਂ ਸੁਣੀਆਂ ਹੋਈਆਂ ਨੇ ਇਸ ਬਾਰੇ, ਤਾਂ ਉਹ ਵੀ ਪੱਖ ਤੁਹਾਡੇ ਸਾਹਮਣੇ ਰੱਖੂੰਗਾ। ਗੱਲ ਕਰਦੇ ਹਾਂ ਆਪਾਂ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੀ, ਜਦੋਂ ਪੰਜਵੇਂ ਪਾਤਸ਼ਾਹ ਜੀ ਗੱਦੀ ਦੇ ਉੱਤੇ ਬਿਰਾਜਮਾਨ ਸਨ ਤੇ ਸਰੋਵਰ ਦੀ ਸੇਵਾ ਚੱਲ ਰਹੀ ਸੀ, ਤਾਂ ਉਸ ਵਕਤ ਇਹ ਘਟਨਾ ਵਾਪਰੀ। ਪਹਿਲਾਂ ਗੱਲ ਕਰਦੇ ਹਾਂ ਆਪਾਂ ਇਤਿਹਾਸਕ ਸਰੋਤਾਂ ਦੀ। ਇਤਿਹਾਸਕ ਸਰੋਤਾਂ ਦੇ ਮੁਤਾਬਕ ਭਾਈ ਬਹਿਲੋ ਸਖੀ ਸਰਵਰ ਦਾ ਪੁਜਾਰੀ ਸੀ ਤੇ ਇਹ ਨਿਗਾਹੇ ਵਾਲੇ ਪੀਰ ਨੂੰ ਪੂਜਾ ਕਰਦਾ ਸੀ, ਤੇ ਜਿਹੜਾ ਇੱਕ ਬਾਘੇ ਪੁਰਾਣੇ ਵੀ ਹੈ ਤੇ ਇੱਕ ਲਾਹੌਰ ਵੀ ਹੈ। ਇਹ ਆਏ ਸਾਲ ਆਪਣੇ ਨਾਲ ਸੰਗਤ ਨੂੰ ਲੈ ਕੇ ਲਾਹੌਰ ਜਾਇਆ ਕਰਦਾ ਸੀ। ਕਹਿੰਦੇ ਵੀ ਇੱਕ ਵਾਰ ਜਦੋਂ ਇਹ ਲਾਹੌਰ ਗਿਆ ਤਾਂ ਇਹਨੇ ਬੜੀ ਮਹਿਮਾ ਸੁਣੀ ਪੰਚਮ ਪਾਤਸ਼ਾਹ ਜੀ ਦੀ। ਇਹਦਾ ਮਨ ਬਣਿਆ ਵੀ ਕਿਉਂ ਨਾ ਅੰਮ੍ਰਿਤਸਰ ਸਾਹਿਬ ਜਾ ਕੇ ਤੇ ਪੰਜਵੇਂ ਪਾਤਸ਼ਾਹ ਜੀ ਦੇ ਜਿਹੜੇ ਦਰਸ਼ਨ ਕੀਤੇ ਜਾਣ। ਜਦੋਂ ਇਹ ਪੰਜਵੇਂ ਪਾਤਸ਼ਾਹ ਜੀ ਨੂੰ ਮਿਲਣ ਆਇਆ ਤਾਂ ਉਹਨਾਂ ਨੂੰ ਤੱਕਿਆ ਤਾਂ ਇਹ ਉਹਨਾਂ ਦਾ ਹੀ ਹੋ ਕੇ ਰਹਿ ਗਿਆ। ਉੱਥੇ ਇਸਨੇ ਪੰਚਮ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਨਵਾਇਆ ਤੇ ਸੇਵਾ ਸ਼ੁਰੂ ਕਰ ਦਿੱਤੀ। ਹੁਣ ਜਿਹੜੀ ਦੂਜੀ ਗੱਲ ਆਉਂਦੀ ਹੈ, ਜਿਹੜੀ ਅਸੀਂ ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆਏ ਹਾਂ, ਉਹ ਇਹ ਸੀ ਕਿ ਪੰਚਮ ਪਾਤਸ਼ਾਹ ਜੀ ਨੇ ਆਪਣੇ ਸੇਵਕ ਰਾਹੀਂ ਇੱਕ ਸੁਨੇਹਾ ਘੱਲਿਆ ਭਾਈ ਬਹਿਲੋ ਨੂੰ। ਇਹ ਫਫੜੇ ਪਿੰਡ ਦਾ ਰਹਿਣ ਵਾਲਾ ਸੀ। ਪੰਚਮ ਪਾਤਸ਼ਾਹ ਜੀ ਦੇ ਸੇਵਕ ਨੇ ਜਾ ਕੇ ਭਾਈ ਬਹਿਲੋ ਜੀ ਨੂੰ ਗੁਰੂ ਅਰਜਨ ਦੇਵ ਜੀ ਦਾ ਸੁਨੇਹਾ ਦਿੱਤਾ ਤੇ ਉਹਨਾਂ ਨੂੰ ਮਿਲਣ ਦੇ ਲਈ ਆਖਿਆ, ਪਰ ਇਸ ਨੇ ਉਸ ਵਾਰ ਨਾਂਹ ਕਰ ਦਿੱਤੀ। ਫਿਰ ਦੁਬਾਰਾ ਇੱਕ ਹੋਰ ਸੁਨੇਹਾ ਘੱਲਿਆ ਗਿਆ ਤਾਂ ਦੁਬਾਰਾ ਇਸ ਵੱਲੋਂ ਫੇਰ ਨਾਂਹ ਕਰ ਦਿੱਤੀ ਜਾਂਦੀ ਹੈ। ਫਫੜੇ ਦੇ ਵਿੱਚ ਭਾਈ ਬਹਿਲੋਲ ਵੀ ਇਸ ਨੂੰ ਕਹਿੰਦੇ ਸੀ। ਭਾਈ ਬਹਿਲੋਲ ਉਸ ਵਕਤ ਖੇਤੀ ਕਰਦਾ ਸੀ ਉੱਥੇ। ਜਦੋਂ ਸਾਲ ਬਾਅਦ ਇਹ ਨਿਗਾਹੇ ਵਾਲੇ ਪੀਰ ਨੂੰ ਮੱਥਾ ਟੇਕਣ ਦੇ ਲਈ ਆਪਣੇ ਨਾਲ ਸੰਗਤ ਲੈ ਕੇ ਗਿਆ ਤਾਂ ਹਰੀਕੇ ਪੱਤਣ ਦਰਿਆ ਨੇੜੇ ਜਾ ਕੇ ਇਸ ਨੂੰ ਇੱਕ ਆਵਾਜ਼ ਪੈਂਦੀ ਹੈ ਕਿ ਭਾਈ ਤੂੰ ਕਿੱਧਰ ਤੁਰਿਆ ਫਿਰਦਾ ਹੈ, ਆਪਾਂ ਤਾਂ ਬਹੁਤ ਟਾਈਮ ਦੇ ਇਕੱਠੇ ਰਹਿੰਦੇ ਰਹੇ ਹਾਂ। ਫਿਰ ਕਹਿੰਦੇ ਨੇ ਕਿ ਉਸ ਵਕਤ ਇਹਨੇ ਮਨ ਦੇ ਵਿੱਚ ਅਰਦਾਸ ਕੀਤੀ ਭਾਈ ਬਹਿਲੋ ਨੇ ਹਰੀਕੇ ਪੱਤਣ ਦੇ ਕੰਢੇ ਦੇ ਉੱਤੇ ਖੜ ਕੇ, ਦਰਿਆ ਦੇ ਕੰਢੇ ਦੇ ਉੱਤੇ ਖੜ ਕੇ ਕਿ ਹੇ ਪ੍ਰਮਾਤਮਾ, ਮੈਂ ਜਿਹਦਾ ਵੀ ਹਾਂ ਉਹ ਮੈਨੂੰ ਆਪਣੇ ਵੱਲ ਲੈ ਜਾਵੇ। ਤਾਂ ਕਹਿੰਦੇ ਨੇ ਉਸ ਵਕਤ ਜਦੋਂ ਦਰਿਆ ਵਿੱਚ ਇਹ ਪਾਰ ਕਰਨ ਲੱਗਿਆ, ਦਰਿਆ ਪਾਰ ਕਰਨ ਲੱਗਿਆ, ਤਾਂ ਪਾਣੀ ਦਾ ਵਹਾਅ ਭਾਈ ਬਹਿਲੋ ਨੂੰ ਅੰਮ੍ਰਿਤਸਰ ਸਾਹਿਬ ਵੱਲ ਨੂੰ ਲੈ ਗਿਆ ਖਿੱਚ ਕੇ। ਉਸ ਤੋਂ ਬਾਅਦ ਇਹ ਜਦੋਂ ਉੱਥੇ ਜਾ ਕੇ ਪੰਚਮ ਪਾਤਸ਼ਾਹ ਜੀ ਨੂੰ ਮਿਲਿਆ, ਉਹਨਾਂ ਨੇ ਸਿਰ ਦੇ ਉੱਤੇ ਹੱਥ ਫੇਰਿਆ ਤਾਂ ਇਹਨੂੰ ਸਭ ਕੁਝ ਯਾਦ ਆ ਗਿਆ। ਕਹਿੰਦੇ ਨੇ ਕਿ ਉੱਥੇ ਜਦੋਂ ਮਹਾਰਾਜ ਜੀ ਦੇ ਨਾਲ ਇਹ ਕੁਝ ਸਮਾਂ ਰਿਹਾ ਤਾਂ ਉੱਥੇ ਇਹਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਘਰ ਦਾ ਸੇਵਕ ਬਣ ਗਿਆ ਤੇ ਨਿਸ਼ਕਾਮ ਸੇਵਾ ਕੀਤੀ। ਕਹਿੰਦੇ ਦਿਨ ਰਾਤ ਭਾਈ ਬਹਿਲੋ ਸੇਵਾ ਦੇ ਵਿੱਚ ਜੁਟਿਆ ਰਹਿੰਦਾ, ਮਹਾਰਾਜ ਦੇ ਚਰਨਾਂ ਵੱਲ ਤੱਕਦਾ ਰਹਿੰਦਾ ਤੇ ਆਪਣੀ ਨਿਸ਼ਕਾਮ ਕਹਿੰਦੇ ਸੇਵਾ ਕਰਦਾ ਰਹਿੰਦਾ। ਹੁਣ ਜਿਵੇਂ ਸਾਨੂੰ ਪਤਾ ਹੀ ਹੈ ਕਿ ਜਦੋਂ ਇੱਕ ਏਰੀਆ ਦਾ ਬੰਦਾ ਦੂਜੇ ਏਰੀਆ ਵਿੱਚ ਜਾਂਦਾ ਹੈ ਤਾਂ ਉੱਥੇ ਉਹਨੂੰ ਜਿਵੇਂ ਝੇਡਾਂ ਵੀ ਹੁੰਦੀਆਂ, ਮਜ਼ਾਕ ਵੀ ਹੁੰਦਾ। ਜਿਵੇਂ ਇਹ ਮਾਲਵੇ ਦਾ ਰਹਿਣ ਵਾਲਾ ਸੀ ਤਾਂ ਜਦੋਂ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਗਿਆ, ਉੱਥੇ ਥੋੜਾ ਮੋਟਾ ਬੋਲੀ ਦਾ ਵੀ ਫਰਕ ਪੈਂਦਾ ਹੈ। ਤੇ ਜਿਵੇਂ ਅੱਜ ਕੱਲ੍ਹ ਆਪਾਂ ਇੱਕ ਦੂਜੇ ਨੂੰ ਮਜ਼ਾਕ ਕਰਦੇ ਹਾਂ, ਉਸ ਵਕਤ ਵੀ ਸੰਗਤ ਇੱਕ ਦੂਜੇ ਨੂੰ ਮਜ਼ਾਕ ਕਰਿਆ ਕਰਦੀ ਸੀ। ਇਹਨੂੰ ਭਾਈ ਬਹਿਲੋ ਨੂੰ ਬਹਿਲੋ ਕਮਲਾ ਕਹਿਣ ਲੱਗ ਗਏ। ਸਭ ਤੋਂ ਵੱਡੀ ਟੋਕਰੀ ਜਾਂ ਸਭ ਤੋਂ ਵੱਡਾ ਬੱਠਲ ਜਿਹੜਾ ਸਭ ਤੋਂ ਵੱਧ ਭਾਰਾ ਹੁੰਦਾ ਸੀ, ਭਾਈ ਬਹਿਲੋ ਨੂੰ ਚੁਕਾਉਂਦੇ ਸੀਗੇ। ਕਹਿੰਦੇ ਡੇਢ ਟੱਕ ਜਿਹੜਾ ਆਮ ਜਿਹੜਾ ਕਹੀਦਾ ਹੁੰਦਾ, ਉਹ ਡੇਢ ਜਾਂ ਦੋ ਟੱਕ ਇਹਦੀ ਟੋਕਰੀ ਦੇ ਵਿੱਚ ਸਰੋਵਰ ਦੀ ਸੇਵਾ ਵੇਲੇ ਵੱਧ ਪਾ ਦਿੱਤੇ ਜਾਂਦੇ, ਪਰ ਭਾਈ ਬਹਿਲੋ ਆਪਣੇ ਸਿਰ ਤੋਂ ਚੱਕ ਲੈਂਦਾ। ਤੇ ਕਹਿੰਦੇ ਨੇ ਮਹਾਰਾਜ ਦੀ ਨਿਗਾਹ ਭਾਈ ਬਹਿਲੋ ਉੱਤੇ ਬਣੀ ਰਹਿੰਦੀ ਤੇ ਟੋਕਰਾ ਵੀ ਇਹਨਾਂ ਦੇ ਸਿਰ ਤੋਂ ਇੱਕ ਗਿੱਠ ਹਮੇਸ਼ਾ ਉੱਤੇ ਰਹਿੰਦਾ। ਨਿਸ਼ਕਾਮ ਸੇਵਾ ਚੱਲਦੀ ਰਹੀ, ਦਿਨ ਤੇ ਰਾਤ ਬੀਤਦੇ ਗਏ। ਇੱਕ ਦਿਨ ਜਦੋਂ ਸਰੋਵਰ ਦੀ ਸੇਵਾ ਚੱਲ ਰਹੀ ਸੀ, ਉੱਥੇ ਇੱਟਾਂ ਲੱਗ ਰਹੀਆਂ ਸੀ, ਤਾਂ ਪੰਜਵੇਂ ਪਾਤਸ਼ਾਹ ਜੀ ਉੱਥੇ ਵੇਖਦੇ ਨੇ ਕਿ ਇੱਟਾਂ ਜਿਹੜੀਆਂ ਉਹ ਕੱਚੀਆਂ ਆ ਰਹੀਆਂ ਨੇ। ਉਹ ਪੁੱਛਦੇ ਨੇ, ਭਾਈ ਇੱਟਾਂ ਕੱਚੀਆਂ ਕਿਉਂ ਆ ਰਹੀਆਂ ਨੇ? ਇੱਟ ਰਾੜ ਕੇ ਜਾਂ ਪੱਕੀ ਹੋਵੇ ਉਹ ਲੈ ਕੇ ਆਓ। ਕਹਿੰਦੇ ਨੇ ਇਹ ਗੱਲ ਜਦੋਂ ਭਾਈ ਬਹਿਲੋ ਜੀ ਦੇ ਕੰਨਾਂ ਦੇ ਵਿੱਚ ਪਈ ਤਾਂ ਇਹਨਾਂ ਨੇ ਇਹਨਾਂ ਕੋਲੇ ਜਿੰਨਾ ਕੁ ਉਸ ਵਕਤ ਧਨ ਦੌਲਤ ਸੀ, ਮੌਜੂਦ ਸੀ, ਤਾਂ ਉਹਦਾ ਇਹਨਾਂ ਨੇ ਇੱਕ ਬਲਦ ਤੇ ਇੱਕ ਗੱਡਾ ਲਿਆ। ਬਲਦ ਤੇ ਗੱਡੇ ਉੱਤੇ ਜਾਂਦੇ ਤਾਂ ਸਵੇਰੇ ਸਵੇਰੇ ਸਾਰੇ ਸ਼ਹਿਰ ਦਾ ਗੰਦ ਮੰਦ ਚੱਕ ਕੇ ਭੱਠੇ ਤੇ ਲੈ ਆਉਂਦੇ ਤੇ ਇੱਟਾਂ ਟਪਾਉਂਦੇ ਤੇ ਇੱਟਾਂ ਰਾੜਦੇ।
ਕਿਉਂਕਿ ਕਿਸੇ ਵੱਲੋਂ ਕਿਹਾ ਗਿਆ ਸੀ ਕਿ ਇੱਟਾਂ ਨੂੰ ਪਕਾਉਣ ਦੇ ਲਈ ਜਾਂ ਰਾੜਨ ਦੇ ਲਈ ਗੰਦ ਦੀ ਜ਼ਰੂਰਤ ਹੈ, ਉਹਦੇ ਨਾਲ ਹੀ ਇਹ ਜਿਹੜੀ ਇੱਟ ਪੱਕੀ ਬਣੂਗੀ। ਇਹ ਸੇਵਾ ਹੋਰ ਕਿਸੇ ਵੱਲੋਂ ਵੀ ਨਹੀਂ ਲਈ ਗਈ। ਭਾਈ ਬਹਿਲੋ ਜੀ ਆਪ ਸਵੇਰੇ ਸਵੇਰੇ ਗੱਡੇ ਤੇ ਜਾਂਦੇ, ਬਲਦ ਗੱਡੇ ਤੇ, ਸਾਰੇ ਸ਼ਹਿਰ ਦਾ ਕੂੜਾ ਕਰਕਟ ਗੰਦ ਮੰਦ ਇਕੱਠਾ ਕਰਕੇ ਲਿਆਉਂਦੇ ਤੇ ਭੱਠੇ ਤੇ ਆ ਕੇ ਇੱਟਾਂ ਤਪਾਉਂਦੇ। ਤਾਂ ਇਸ ਤੋਂ ਬਾਅਦ ਜਦੋਂ ਇੱਟਾਂ ਲਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਭਾਈ ਪੁੱਛਦੇ ਨੇ ਕਿ ਭਾਈ ਇਹਨਾਂ ਇੱਟਾਂ ਦੀ ਸੇਵਾ ਕੌਣ ਲੈ ਰਿਹਾ ਹੈ, ਇੱਟਾਂ ਕਿਵੇਂ ਪੱਕੀਆਂ ਹੋਣ ਲੱਗੀਆਂ? ਤਾਂ ਸੰਗਤ ਵੱਲੋਂ ਦੱਸਿਆ ਜਾਂਦਾ ਹੈ ਕਿ ਭਾਈ ਬਹਿਲੋ ਨੇ ਇਹ ਸੇਵਾ ਲਈ ਹੋਈ ਹੈ। ਤਾਂ ਉਸ ਤੋਂ ਬਾਅਦ ਜਦੋਂ ਸੇਵਾ ਚੱਲਦੀ ਰਹਿੰਦੀ ਹੈ, ਨਿਸ਼ਕਾਮ ਸੇਵਾ ਚੱਲਦੀ ਰਹਿੰਦੀ ਹੈ, ਤੇ ਜਦੋਂ ਸੇਵਾ ਸੰਪੂਰਨ ਹੋ ਜਾਂਦੀ ਹੈ ਹਰਮੰਦਰ ਸਾਹਿਬ ਦੇ ਰਾਮਦਾਸ ਸਰੋਵਰ ਦੀ, ਤਾਂ ਪੰਜਵੇਂ ਪਾਤਸ਼ਾਹ ਜੀ ਦੇ ਵੱਲੋਂ ਦੀਵਾਨ ਸਜਾਏ ਜਾਂਦੇ ਨੇ। ਜਦੋਂ ਦੀਵਾਨ ਸਜਾਏ ਜਾਂਦੇ ਨੇ ਤਾਂ ਪੰਜਵੇਂ ਪਾਤਸ਼ਾਹ ਜੀ ਪੁੱਛਦੇ ਨੇ ਕਿ ਭਾਈ ਸਾਰੇ ਸਿੱਖ ਆ ਗਏ, ਸਾਰੇ ਸੇਵਾਦਾਰ ਆ ਗਏ? ਤਾਂ ਸਾਰੇ ਕਹਿੰਦੇ ਹਾਂਜੀ ਆ ਗਏ। ਮਹਾਰਾਜ ਇੱਕ ਵਾਰ ਫੇਰ ਪੁੱਛਦੇ ਨੇ ਕਿ ਭਾਈ ਸਾਰੇ ਸੇਵਾਦਾਰ ਆ ਗਏ? ਤਾਂ ਸਾਰੇ ਲੋਕ ਫੇਰ ਕਹਿੰਦੇ ਨੇ ਹਾਂਜੀ, ਸੇਵਾਦਾਰ ਕਹਿੰਦੇ ਨੇ ਹਾਂਜੀ ਸਾਰੇ ਆ ਗਏ। ਤਾਂ ਵਿੱਚੋਂ ਇੱਕ ਬੋਲਦਾ ਕਿ ਭਾਈ ਇੱਥੇ ਇੱਕ ਜਿਹੜਾ ਬਹਿਲੋ ਕਮਲਾ ਉਹ ਹਜੇ ਰਹਿੰਦਾ। ਤਾਂ ਮਹਾਰਾਜ ਕਹਿੰਦੇ ਨੇ ਕੋਈ ਨਹੀਂ ਭਾਈ, ਉਹਨੂੰ ਵੀ ਆ ਜਾਣ ਦਿਓ। ਜਦੋਂ ਭਾਈ ਬਹਿਲੋ ਜੀ ਆਉਂਦੇ ਨੇ ਤਾਂ ਆ ਕੇ ਸਭ ਤੋਂ ਪਿੱਛੇ ਬੈਠ ਜਾਂਦੇ ਨੇ। ਤਾਂ ਮਹਾਰਾਜ ਕਹਿੰਦੇ ਨੇ ਭਾਈ ਤੂੰ ਪਿੱਛੇ ਕਿਉਂ ਬੈਠ ਗਿਆ, ਤੂੰ ਅੱਗੇ ਆ ਕੇ ਬੈਠ। ਤਾਂ ਬਹਿਲੋ ਜੀ ਦਾ ਜਵਾਬ ਹੁੰਦਾ ਕਿ ਜੀ ਮੇਰੇ ਚੋਂ ਮੁਸ਼ਕ ਮਾਰਦਾ, ਮੈਂ ਆਪਣਾ ਜਿਹੜਾ ਮੜਾਸਾ ਹੈ ਉਹ ਮੈਂ ਲਾਹਿਆ ਨਹੀਂਗਾ, ਇਹਦੇ ਵਿੱਚੋਂ ਦੁਰਗੰਧ ਆ ਰਹੀ ਹੈ, ਇਸੇ ਕਰਕੇ ਮੈਂ ਪਿੱਛੇ ਬੈਠ ਗਿਆ। ਤਾਂ ਮਹਾਰਾਜ ਉਹਨੂੰ ਅੱਗੇ ਬੁਲਾਉਂਦੇ ਨੇ ਤੇ ਘੁੱਟ ਕੇ ਜੱਫੀ ਪਾਉਂਦੇ ਨੇ ਤੇ ਸਿਰ ਦੇ ਉੱਤੇ ਹੱਥ ਫੇਰਦੇ ਨੇ ਤੇ ਮੜਾਸਾ ਲਾਹੁੰਦੇ ਨੇ ਤੇ ਵੇਖਦੇ ਨੇ ਕਿ ਸਿਰ ਦੇ ਵਿੱਚੋਂ ਜਿਹੜੀ ਬਦਬੂ ਸੀ ਉਹ ਆ ਰਹੀ ਸੀ, ਤੇ ਉਹ ਸਿਰ ਦੇ ਉੱਤੇ ਹੱਥ ਫੇਰਦੇ ਨੇ, ਕਹਿੰਦੇ ਸਭ ਰੋਗ ਸੀ ਜਿਹੜੇ ਦੂਰ ਕਰ ਦਿੱਤੇ। ਤੇ ਹਿੱਕ ਨਾਲ ਜਦੋਂ ਲਾਇਆ ਤੇ ਕਹਿੰਦੇ ਨੇ ਭਾਈ ਬਹਿਲੋ ਸਭ ਤੋਂ ਪਹਿਲੋਂ, ਕਿ ਤੁਸੀਂ ਪਿੱਛੇ ਨਹੀਂ ਬੈਠਣਾ, ਤੁਸੀਂ ਸਭ ਤੋਂ ਪਹਿਲਾਂ ਆਓ। ਇੰਨੀ ਗੱਲ ਕਹਿ ਕੇ ਮਹਾਰਾਜ ਪੁੱਛਦੇ ਨੇ ਮੰਗ ਸਿੱਖਾ ਕੀ ਚਾਹੀਦਾ? ਤਾਂ ਭਾਈ ਬਹਿਲੋ ਦਾ ਜਵਾਬ ਹੁੰਦਾ ਕਿ ਮਹਾਰਾਜ ਤੁਹਾਡਾ ਦਿੱਤਾ ਸਭ ਕੁਝ ਹੈ, ਸਾਨੂੰ ਕੁਝ ਨਹੀਂ ਚਾਹੀਦਾ। ਮਹਾਰਾਜ ਫਿਰ ਕਹਿੰਦੇ ਨੇ ਕਿ ਮੰਗ ਭਾਈ ਬਹਿਲੋ ਤੈਨੂੰ ਕੀ ਚਾਹੀਦਾ? ਕਹਿੰਦੇ ਨਾ ਮਹਾਰਾਜ ਤੁਹਾਡਾ ਦਿੱਤਾ ਸਭ ਕੁਝ ਹੈ। ਮਹਾਰਾਜ ਕਹਿੰਦੇ ਲੈ ਤੀਜਾ ਬਚਨ ਖਾਲੀ ਨਾ ਮੋੜੀਂ, ਤੂੰ ਇਉਂ ਕਰ ਆਪਣੇ ਸਿਰ ਦਾ ਮੜਾਸਾ ਜਿਹੜਾ ਇਹਨੂੰ ਜ਼ਮੀਨ ਦੇ ਉੱਤੇ ਵਿਛਾ ਲੈ। ਭਾਈ ਬਹਿਲੋ ਉਦਾਂ ਹੀ ਕਰਦਾ, ਆਪਣਾ ਜਿਹੜਾ ਸਿਰ ਦਾ ਮੜਾਸਾ ਸੀ, ਸਾਡੇ ਮੜਾਸਾ ਜਿਹੜਾ ਮਾਲਵੇ ਦੇ ਵਿੱਚ ਹੈ ਉਹ ਦੁਪੱਟੇ ਨੂੰ, ਪਰਨੇ ਨੂੰ ਕਹਿ ਦਿੰਦੇ ਨੇ ਜਾਂ ਛੋਟੀ ਪੱਗ ਨੂੰ ਕਹਿ ਦਿੰਦੇ ਨੇ, ਉਹ ਜ਼ਮੀਨ ਦੇ ਉੱਤੇ ਵਿਛਾ ਲੈਂਦਾ। ਤਾਂ ਮਹਾਰਾਜ ਇੱਕ ਖਾਸ ਵਿਧੀ ਦੇ ਨਾਲ ਉਹਨੂੰ ਇਕੱਠਾ ਕਰਨ ਲਈ ਕਹਿੰਦੇ ਨੇ ਚਾਰਾਂ ਖੂੰਜਿਆਂ ਤੋਂ। ਕਹਿੰਦੇ ਨੇ ਜਦੋਂ ਉਹ ਭਾਈ ਬਹਿਲੋ ਇਕੱਠਾ ਕਰਨ ਲੱਗਦਾ ਤਾਂ ਇੱਕ ਖੂੰਜਾ ਉਹਦੇ ਜਾਂ ਇੱਕ ਲੜ ਜਿਹੜਾ ਸੀਗਾ ਉਸ ਮੜਾਸੇ ਦਾ, ਪਰਨੇ ਦਾ, ਉਹ ਹੱਥ ਦੇ ਵਿੱਚੋਂ ਛੁੱਟ ਜਾਂਦਾ। ਤਾਂ ਮਹਾਰਾਜ ਕਹਿੰਦੇ ਨੇ ਭਾਈ ਕਿ ਇਹਨਾਂ ਤਿੰਨਾਂ ਲੋਕਾਂ ਦੀਆਂ ਪ੍ਰੇਤਾਂ ਤੇਰੇ ਵੱਸ ਵਿੱਚ ਨੇ, ਤੂੰ ਇਹਨਾਂ ਤੋਂ ਸੇਵਾ ਲੈ ਸਕਦਾ। ਤਾਂ ਉਸ ਵਕਤ ਫਿਰ ਪ੍ਰੇਤਾਂ ਮਹਾਰਾਜ ਕੋਲੇ ਹਾਜ਼ਰ ਹੁੰਦੀਆਂ ਨੇ, ਕਹਿੰਦੀਆਂ ਨੇ ਮਹਾਰਾਜ ਕਿ ਹੁਣ ਤੁਸੀਂ ਫਿਰ ਸਾਨੂੰ ਕਦੋਂ ਛੁਡਾਓਗੇ, ਕਿਤੇ ਸਦਾ ਲਈ ਤਾਂ ਸਾਨੂੰ ਇਹਨਾਂ ਹਵਾਲੇ ਨਹੀਂ ਕਰ ਚੱਲੇ? ਮਹਾਰਾਜ ਕਹਿੰਦੇ ਨੇ ਕੋਈ ਨਹੀਂ ਭਾਈ, ਅਸੀਂ 10ਵੇਂ ਜਾਮੇ ਵਿੱਚ ਆਵਾਂਗੇ ਤੇ ਉਦੋਂ ਤੁਹਾਨੂੰ ਅਸੀਂ ਛੁਡਵਾ ਜਾਵਾਂਗੇ ਆਪਣੇ ਆਪ। ਤਾਂ ਫਿਰ ਭਾਈ ਬਹਿਲੋ ਨੂੰ ਹੁਕਮ ਕਰਦੇ ਨੇ ਕਿ ਭਾਈ ਬਹਿਲੋ ਕਿ ਸਾਡਾ ਮਾਲਵੇ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਭਾਈ ਬਹਿਲੋ ਵਾਪਸ ਆ ਜਾਂਦਾ ਆਪਣੇ ਪਿੰਡ, ਉੱਥੇ ਆ ਕੇ ਜਿਹੜਾ ਉਹ ਲੰਗਰ ਪਾਣੀ ਲਾਉਂਦਾ, ਆਉਂਦੇ ਜਾਂਦੇ ਰਾਹੀਆਂ ਦੀ ਸੇਵਾ ਕਰਦਾ ਤੇ ਸਿੱਖੀ ਦਾ ਪ੍ਰਸਾਰ ਆ ਜਿਹੜਾ ਪ੍ਰਚਾਰ।
ਇਸ ਤਰ੍ਹਾਂ ਭਾਈ ਬਹਿਲੋ ਜੀ ਨੇ ਸਭ ਤੋਂ ਪਹਿਲਾਂ ਜੀ ਨੇ ਉਰੇ ਆ ਕੇ ਸਿੱਖੀ ਦਾ ਪ੍ਰਚਾਰ ਕਰਨਾ ਆਰੰਭ ਕਰਤਾ। ਤੇ ਜਿੱਥੇ ਪ੍ਰਚਾਰ ਆਰੰਭ ਕੀਤਾ ਸੀਗਾ ਤੇ ਉੱਥੇ ਪਹਿਲਾਂ ਛੋਟਾ ਡੇਰਾ ਸੀਗਾ ਤੇ ਅੱਜ ਕੁਛ ਕੱਲ੍ਹ ਕੁਛ ਵੱਡਾ ਮੇਲਾ ਲੱਗਣ ਲੱਗ ਗਿਆ, ਜਿੱਥੇ ਸੰਗਤਾਂ ਬਹੁਤ ਦੂਰੋਂ ਦੂਰੋਂ ਸਿੱਧੂ ਗੋਤ ਨਾਲ ਸੰਬੰਧਿਤ ਜਿੰਨੇ ਵੀ ਭਾਈਚਾਰੇ ਆਉਂਦੇ ਨੇ ਹਨਾ, ਜਾਂ ਭਾਈ ਕੇ ਪਿੰਡਾਂ ਦੇ ਵਿੱਚ ਵੱਸਦੇ ਲੋਕ ਨੇ, ਇੱਥੇ ਆ ਕੇ ਮਤਲਬ ਨਤਮਸਤਕ ਹੁੰਦੇ ਨੇਗੇ। ਤੇ ਆਜੋ ਆਪਾਂ ਪਹਿਲਾਂ ਆਹ ਦੇਖ ਲਈਏ ਜਿਹੜੇ ਏਜ ਦੇ ਮੁਤਾਬਕ ਅਲੱਗ-ਅਲੱਗ ਪੰਡਾਲ ਲਾਏ ਹੋਏ ਨੇ, ਵੱਡੀ ਏਜ ਦੇ ਲਈ, ਬਜ਼ੁਰਗਾਂ ਦੇ ਲਈ ਪੰਡਾਲ ਲਾਇਆ ਹੋਇਆ ਜਿਹੜਾ। ਆਜੋ ਆਹ ਨਜ਼ਾਰਾ ਲੈ ਲਓ ਪਹਿਲਾਂ ਤਾਂ। ਤੇ ਬਾਕੀ ਏਜ ਦੇ ਮੁਤਾਬਕ ਬਹੁਤ ਥਾਵੇਂ ਛੋਟੇ ਛੋਟੇ ਖਾੜੇ ਕਹਿ ਦਈਏ, ਖਾੜੇ ਲੱਗੇ।
ਜੋਬਨ ਹੀਰ ਦਾ ਜੂ ਉੱਡ ਉੱਡ ਪੈਂਦਾ ਹਾਣੀਓ, ਮੈਂ ਸਦਕੇ ਜਿਵੇਂ ਢੇਰ ਲਗਾ ਲਈ ਮੋਰਾਂ ਦੌਲਤ ਜੱਟ ਦਾ।
ਤੇ ਪਲੰਗੋਂ ਪੈਰ ਨਾ ਲਾਇਆ ਵੰਜਲੀ ਵਾਲੜਿਆ, ਕਿਵੇਂ ਪਤਾ ਲੈਣਾ ਜੇ ਹੋਵੇ ਅੱਜ ਸਰਦਾਰ। ਵੰਜਲੀ ਵਾਲਿਆ ਮੈਂ ਅਰਜ਼ਾਂ ਕਰਦੀ ਤੇਰੀਆਂ, ਮੰਨ ਲੈ ਦਰਵੇਸ਼ ਦੀ, ਤੇਰੀ ਸਹੁੰ ਰਾਂਝਣਾ ਦੱਸ ਦਮ ਦਾ ਵਸਾਹ ਕੀ। ਕਹਿੰਦੀ ਮਈਆਂ ਆ ਗਈਆਂ ਮਗਰੇ ਮਾਹੀਏ ਦੀ ਅੱਜ ਵੀ ਖੈਰ ਖੁਦਾ ਜੀਵਨ ਹੋਵੇ ਕਰਦਾ।
ਹੁਸਨਾਂ ਦੇ ਮਾਰ ਸਰੀ ਮੋਤੀ ਚੁਗੇ ਹੰਸ ਮੇਰਾ, ਸਰਦੇ ਨੇ ਤਾਈਓ ਕਾਲੇ ਕਾਂ। ਮੇਰੇ ਰਾਜੇ ਦਾ ਪ੍ਰਿੰਸੀਪਲ ਜੀ, ਰਾਜੇ ਦਾ ਪ੍ਰਿੰਸੀਪਲ ਜੀ, ਸਾਡੇ ਕੱਟਿਆਂ ਦਾ ਕਾਲ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਆਂ ਦਾ ਕਾਲੇ ਜੋਗਨਾ।